ਆਪਣੇ ਬੰਦੇ ਸਾਰੇ ਜਿਓ ਹੋ ਗਿਆ ਤੁਸੀਂ ਨਹੀਂ ਕਰਵਾਉਣੀ ਰੋਡੋ ਕਿਤੋਂ ਆਣੀ ਆ ਗੋ ਸਾਰੇ ਬੈਂਡ ਨਹੀਂ ਹੋਣ ਦੇ ਖੁੱਲਾ ਰਹਿਣਾ ਫੋਟੋ ਸਾਰੇ ਨਹੀਂ ਆਈ ਖੁੱਲਿਓ ਮੜੇ ਮੜ ਜਾ ਮੜ ਜਾ ਖੁੱਲਿਆ ਹੋ ਗਿਆ ਮਾਲ ਸਾਹਿਬ ਥੋੜਾ ਜਿਹਾ ਅੱਗੇ ਹੋਈਏ ਮਾਲ ਸਾਹਿਬ ਥੋੜਾ ਜਿਹਾ ਅੱਗੇ ਆਇਆ ਇਹ ਪ੍ਰਸ਼ਾਸਨ ਮੁਤਾਬਕ ਜਾਈਏ ਪ੍ਰਸ਼ਾਸਨ ਮੁਤਾਬਕ

ਭਗਵਾਨ ਜਮਾਨ ਮੁਰਦਾਬਾਦ ਚੱਲਗੇ ਉੱਠੇ ਲੜੇ ਨਹੀਂ ਚੱਲਣਗੇ ਭਗਵਾਨ ਮੁਰਦਾਬਾਦ ਗਾਇਦਾਰ ਰਿਜ਼ਲ ਤਾਰੀਵਾਲ ਮੁਰਦਾਬਾਦ ਨਗਰ ਕੌਂਸਲ ਤਾਰੀਵਾਲ ਮੁਰਦਾਬਾਦ ਨਗਰ ਕੌਂਸਲ ਤਾਰੀਵਾਲ ਮੁਰਦਾਬਾਦ ਨਗਰ ਕੌਂਸਲ ਤਾਰੀਵਾਲ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਪੰਜਾਬ ਸਰਕਾਰ ਮੁਰਦਾਬਾਦ ਤਾਰੀਵਾਲ ਦਾ ਕੂੜੇ ਦਾ ਗੰਦਾ ਕਤਮ ਕਰੋ ਕਤਮ ਕਰੋ ਕਤਮ ਕਰੋ ਤਾਰੀਵਾਲ ਦਾ ਡੰਪ ਤੇ ਤੂੰ ਚੱਕ ਕੇ ਕਿਤੇ ਹੋਰ ਰੱਖੋ ਹੋਰ ਰੱਖੋ ਹੋਰ ਰੱਖੋ ਇਹਨਾਂ ਦੀ ਬਾਈਟ ਮੇਰਾ ਨਾਂ ਜੋਤੀ ਭੰਡਾਰੀ ਆ ਮੈਂ ਮੇਲਾ ਮੰਡਲ ਦੀ ਪ੍ਰਧਾਨ ਆ ਮੈਂ ਇੱਥੇ ਤਾਂ ਇਕੱਠੀ ਹੋਈ ਆ ਕਿ ਇਹ ਸਾਰੇ ਮੇਲਾਵਾ ਬਹੁਤ ਦੁਖੀ ਨੇ ਤੇ ਨਾਲੇ ਆਪਾਂ ਵੀ ਇਸ ਮੁਹੱਲੇ ਦੇ ਰਹਿਣ ਵਾਲੇ ਆ ਸਾਡੇ ਘਰ ਦੇ ਲਾਗੇ ਡੰਪ ਲੱਗਾ ਹੋਇਆ ਵਾ ਨਾਲ ਸਾਹਮਣੇ ਸਮਸ਼ਾਨ ਘਾਟਾ ਜਿੱਥੇ ਇੱਕ ਸੁੱਚਾ ਉਹ ਮਤਲਬ ਕਿ ਸ਼ਿਵਜੀ ਜੀ ਦਾ ਆਸਨ ਜਿਹਨੂੰ ਕਹਿੰਦੇ ਨੇ ਤੇ ਉੱਥੇ ਰਹਿਣ ਵਾਸਤੇ ਲੋਕਾਂ ਨੂੰ ਕਿ ਇਹਨੇ ਮੁਸ਼ਕਲ ਹੁੰਦੀ ਜੇ ਕਿ ਇਹਦੀ ਮੌਤ ਹੋ ਜਾਂਦੀ ਹੈ ਤੇ ਰਿਸ਼ਤੇਦਾਰ ਤੱਕ ਆ ਕੇ ਕਹਿੰਦੇ ਨੇ ਕਿ ਤੁਸੀਂ ਤਾਂ ਬਹੁਤ ਬਹੁਤ ਧੰਨ ਜਿਹੜੇ ਤੁਸੀਂ ਇੱਥੇ ਰਹਿ ਰਹੇ ਹੋ ਸਾਨੂੰ ਤਾਂ ਤੇ ਲੰਘਣ ਲੱਗੇ ਵੀ ਦਿੱਕਤ ਹੁੰਦੀ ਹੈ ਜੇ ਨੈਸਟ ਟਾਈਮ ਜੇ ਕਿ ਇਹਨੂੰ ਪਤਾ ਲੱਗਦਾ ਕਿ ਧਾਰੀਵਾਲ ਚ ਕਿਹਦੀ ਮੋਤ ਹੋਈ ਹੈ ਤਾਂ ਰਿਸ਼ਤੇਦਾਰ ਕਹਿਣਗੇ ਕਿ ਆਪਾਂ ਕਿਰਿਆ ਤੇ ਆਵਾਂਗੇ ਅਸੀਂ ਸੰਸਕਾਰ ਤੇ ਨਹੀਂ ਆਵਾਂਗੇ ਦੂਜੇ ਨੰਬਰ ਤੇ ਸਾਡੇ ਭਾਬੀ ਜੀ ਨੇ ਬਿਲਕੁਲ ਲੱਗੇ ਰਹਿੰਦੇ ਨੇ ਬਿਲਕੁਲ ਨਾਲ ਐਨਾਂ ਦੇ ਘਰ ਇਹ ਵੀ ਦੱਸਦੇ ਨੇ ਕਿ ਜਦੋਂ ਵੀ ਰੂੜੀ ਫੋਲੀ ਜਾਂਦੀ ਹੈ ਸੱਪ ਜੋ ਮਤਲਬ ਜਾਨਵਰ ਨੇ ਉਹ ਸਾਰੇ ਸਾਡੇ ਘਰ ਚ ਆਂਦੇ ਨੇ ਇਹ ਥੋੜੀ ਕੋ ਆਪ ਦੱਸਣਗੇ ਹੁਣ ਬਲਦੀਪ ਕੌਰ ਧਾਰੀਵਾਲ ਅਸੀਂ ਬਹੁਤ ਪਰੇਸ਼ਾਨ ਆ ਇੱਥੋਂ ਆ ਕੂੜੇ ਤਾਂ ਬਹੁਤ ਜ਼ਿਆਦਾ ਗੰਦਗੀ ਆ ਸਾਡੇ ਬੱਚੇ ਬਜ਼ੁਰਗ ਬਿਮਾਰ ਹੁੰਦੇ ਪਏ ਆ ਜਦੋਂ ਵੀ ਕੋਈ ਮਰਗੁੰਦੀ ਆ ਸਾਰੇ ਸ਼ਹਿਰ ਵਾਸੀਆਂ ਦੀਆਂ ਇਹੀ ਮੜੀਆਂ ਪੈਂਦੀਆਂ ਵਾ ਇੱਥੇ ਜਦੋਂ ਆਂਦੇ ਆ ਉਹ ਰਿਸ਼ਤੇਦਾਰ ਸਾਰੇ ਇਹੀ ਬੋਲਦੇ ਆ ਕਿ ਤੁਸੀਂ ਕਿਤਰਾ ਇੱਥੇ ਆਉਂਦੇ ਜੇ ਇੱਥੋਂ ਤੇ ਲੰਘਿਆ ਨਹੀਂ ਜਾਂਦਾ ਜਿਹੜਾ ਮਰ ਗਿਆ ਉਹ ਤੇ ਮਾਰ ਹੀ ਗਿਆ ਪਰ ਜਿਹੜੇ ਮਗਰ ਆਉਂਦੇ ਉਹ ਤੇ ਮਰੇ ਹੀ ਹੁੰਦੇ ਜੀ ਉਹ ਕਹਿੰਦੇ ਆ ਅਹੀਂ ਤੇ ਇੱਥੇ ਬਿਮਾਰ ਹੋ ਜਾਾਂਗੇ ਇੱਥੇ ਆਵਾਂਗੇ 2 ਮਿੰਟ ਵੀ ਕੁਲਵਾਾਂਗੇ ਬਹੁਤ ਬਹੁਤ ਗੰਦਵਾ ਇੱਥੇ ਬਹੁਤ ਜ਼ਿਆਦਾ ਕੀ ਮੰਗ ਕਰਦੇ ਇਹ ਇਹ ਮੰਕਰਨੇ ਕੇ ਇੱਕ ਕੂੜਾ ਚੁੱਕਿਆ ਜਾਣਾ ਚਾਹੀਦਾ ਇੱਕ ਜਿਹੜੀ ਲੰਗਾ ਸਾਹਿਬ ਦੇ ਅੱਗੇ ਕੋਠੀ ਦੇ ਅੱਗੇ ਸੜਕ ਟੁੱਟੀ ਆ ਨਾਲਾ ਸਾਰਾ ਬਾਹਰ ਗੰਦਾ ਆਂਡਿਆ ਉੱਥੇ ਬਜ਼ੁਰਗ ਬੱਚੇ ਡਿੱਗਦੇ ਪਏ ਆ ਉਹ ਠੀਕ ਹੋਣੀ ਚਾਹੀਦੀ ਆ ਚੁੰਗੀ ਤੋਂ ਲੈ ਕੇ ਇੱਥੇ ਤੱਕ ਬਹੁਤ ਗੰਦਾ ਲੰਘਿਆ ਨਹੀਂ ਜੀ ਦੇਖੋ ਜੀ ਤੁਸੀਂ ਦੇ ਸ਼ਹਿਰ ਵਾਸੀ ਹੋ ਤੁਹਾਨੂੰ ਸਾਰਾ ਪਤਾ ਪੰਨ ਜੀ ਕਿ ਕੀ ਹਾਲਾਤ ਨੇ ਸ਼ਹਿਰ ਦੇ ਸਭ ਤੋਂ ਬੁਰਾ ਹਾਲ ਇੱਥੇ ਐ ਤੇ ਸਾਰਾ ਕੁਝ ਸੀਵਰੇਜ ਦਾ ਛੜਕਾਂ ਦਾ ਗਲੀਆਂ ਦਾ ਸਾਫ ਸਫਾਈ ਦਾ ਬਹੁਤ ਬੁਰਾ ਹਾਲ ਪਰ ਸਭ ਤੋਂ ਮਾੜਾ ਜਿਹੜਾ ਇਹ ਵੇਲੇ ਚੱਲ ਰਿਹਾ ਹੈ ਸ਼ਮਸ਼ਾਨਘਾਰ ਦੇ ਵਿੱਚ ਜਿਹੜਾ ਕੂੜੇ ਦਾ ਡ੍ਰੈਂਪ ਹੈ ਨਾ ਹਰ ਇਨਸਾਨ ਨੇ ਦੁਨੀਆ ਤੋਂ ਜਾਣਾ ਹੈ ਤੇ ਉਹਦਾ ਆਖਰੀ ਪੜਾਅ ਸ਼ਮਸ਼ਾਨਘਾਰ ਹੀ ਹੈ ਚਾਹੇ ਉਹ ਅਮੀਰ ਹੈ ਚਾਹੇ ਉਹ ਗਰੀਬ ਹੈ ਚਾਹੇ ਉਹ ਕੋਈ ਹੈ ਬੁੱਢਾ ਹੈ ਜਵਾਨ ਹੈ ਪਰ ਜਦੋਂ ਉੱਥੇ ਜਾਇਦਾ ਕਿਤੇ ਉੱਥੇ 5 ਮਿੰਟ ਨਹੀਂ ਖਲੋਤਾ ਜਾਂਦਾ ਇੰਨੇ ਬਦਬੂ ਇੰਨੀ ਮੱਖੀ ਇੰਨਾ ਕੂੜਾ ਕਰਕਟ ਹੈ ਉੱਥੇ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਮੈਨੂੰ ਕਈ ਯਾਰ ਆਉਣਾ ਪੈਂਦਾ ਜਦੋਂ ਕੋਈ ਟ੍ਰਾਈਟ ਨਹੀਂ ਕਿਉਂਕਿ ਮੇਰਾ ਆਪਣਾ ਸ਼ਹਿਰ ਹੈ ਆਪਣਾ ਇਲਾਕਾ ਹੈ ਜਦੋਂ ਇਹਨਾਂ ਦੇ ਰਿਸ਼ਤੇਦਾਰ ਕੋਈ ਦੂਰੋਂ ਨੇੜੇੋਂ ਆਏ ਹੁੰਦੇ ਨੇ ਲੁਧਿਆਣਾ ਸ਼ਹਿਰ ਜਾਂ ਚੰਡੀਗੜ੍ਹ ਜਾਂ ਕਿਤੋਂ ਉਹ ਆਣ ਕੇ ਇਹਨਾਂ ਨੂੰ ਗਾਲ੍ਹਾਂ ਕੱਢਦੇ ਨੇ ਲਾਂਤਾਂ ਪਾਉਂਦੇ ਨੇ ਤੇ ਕਮੇਟੀ ਨੂੰ ਵੀ ਇੰਨੇ ਗੰਦ ਦੇ ਵਿੱਚ ਸ਼ਮਸ਼ਾਨਘਾਟ ਹੋ ਜਾ ਜਿਹੜੀ ਸਭ ਤੋਂ ਵੱਧ ਸਾਫ਼ ਰਹਿਣੀ ਚਾਹੀਦੀ ਏ ਗਲੀਆਂ ਚਲੋ ਸਾਫ਼ ਹੋ ਜਾਣ ਕਿਸ ਵੇਲੇ ਅੱਜ ਨਹੀਂ ਚੁੱਕਿਆ ਸਵੇਰੇ ਚੁੱਕਿਆ ਜਾਂਦਾ ਪਰ ਸ਼ਮਸ਼ਾਨਘਾਟ ਦੇ ਵਿੱਚ ਤੇ ਇਹਨਾਂ ਦੇ ਸਾਰਿਆਂ ਦੇ ਜਿਹੜੇ ਇਸ ਵੇਲੇ ਮੌਜੂਦਾ ਰਾਜ ਦੇ ਵਿੱਚ ਨੇ ਉਹਨਾਂ ਦੀ ਵੀ ਮਹਤਾ ਹੁੰਦੀਆਂ ਨੇ ਉਹਨਾਂ ਦੇ ਰਿਸ਼ਤੇਦਾਰ ਵੀ ਹੁੰਦੇ ਨੇ ਪਰ ਪਤਾ ਨਹੀਂ ਕਿਉਂ ਨਹੀਂ ਉਹਨਾਂ ਦੇ ਪਿੰਡੇ ਦੇ ਜੂਨ ਸਰਕ ਦੀ ਕਿ ਇੰਨਾ ਬੁਰਾ ਹਾਲਾਤ ਆ ਤੁਸੀਂ ਆਣ ਕੇ ਵੇਖੋ ਆਪਣਾ ਕੈਮਰਾ ਲੈ ਕੇ ਜਾਓ ਤੁਹਾਂ ਤੇ ਅੱਗੇ ਵੀ ਖਬਰ ਚਲਾਈ ਹੈ ਕਿ ਕੂੜੇ ਦੇ ਬਹੁਤ ਢੇਰ ਲੱਗੇ ਨੇ ਅਸੀਂ ਤੇ ਪ੍ਰਸ਼ਾਸਨ ਨੂੰ ਅਪੀਲ ਕਰਦੇ ਆਂ ਕਿ ਅੱਜ ਤੇ ਅਸੀਂ ਐਵੇਂ ਨਿਕਾ ਜੈ ਅਲਟੀਮੇਟ ਨ ਦਿੱਤਾ ਹੈ ਮੈਂ 1 ਅੱਧੇ ਘੰਟੇ ਲਈ ਜੇ ਪ੍ਰਸ਼ਾਸਨ ਨੇ ਨਾ ਸੁਣਾਈ ਨਾ ਉਥੋਂ ਡੰਪ ਚੁੱਕਿਆ ਗਿਆ ਤੇ ਇਹ ਧਰਨਾ ਵੱਡੇ ਪੱਧਰ ਤੇ ਲੱਗੇਗਾ ਤੇ ਉਦੋਂ ਤੱਕ ਰਹੇਗਾ ਜਦੋਂ ਤੱਕ ਕੂੜੇ ਦਾ ਡੰਪ ਆਪਾਂ ਅਜ ਤੋਂ 2-3 ਮਹੀਨੇ ਪਹਿਲਾਂ ਵੀ ਉੱਥੇ ਡੰਪ ਤੇ ਬਾਹਰ ਧਰਨਾ ਲਾਇਆ ਸੀਗਾ ਉਸ ਟਾਈਮ ਵਾਸਤੇ ਤੇ ਮੀਡੀਆ ਨੂੰ ਵੀ ਕਵਰੇਜ ਕੀਤੀ ਸੀਗੀ ਉਦੋਂ ਅਸੀਂ ਉਹ ਤੋਂ ਹੀ ਅਲਟੀਮੇਟ ਦਿੱਤਾ ਸੀ ਕਿ ਪਿਛਲੇ 2-3 ਮਹੀਨੇ ਪਹਿਲਾਂ ਪਾਰਲੀਮੈਂਟ ਦੇ ਚੁਕੇ ਆ ਕਿ ਅਗਰ ਨਾ ਸਫਾਈ ਹੋਈ ਤਾਂ ਅੱਜ ਧਰਨਾ ਲਾਵਾਂਗੇ ਉਹ ਪਿਛਲੇ 3 ਮਹੀਨਿਆਂ ਦੇ ਵਿੱਚ ਕੋਈ ਕਾਰਵਾਈ ਨਹੀਂ ਕੀਤੀ ਗਈ ਨਗਰ ਪ੍ਰਸ਼ਾਸਨ ਵੱਲੋਂ ਨਗਰ ਕੌਂਸਲ ਧਾਰੀਵਾਲ ਵੱਲੋਂ ਦੁਖੀ ਹੋ ਕੇ ਅੱਜ ਸਾਨੂੰ ਸਾਰੇ ਸੰਗਠਨਾਂ ਨੂੰ ਇਕੱਠੇ ਹੋ ਕੇ ਪਾਰਟੀ ਬਾਦੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਦੇ ਪ੍ਰਧਾਨ ਸਾਹਿਬਾਨ ਸਾਡੇ ਮਾਲ ਸਾਹਿਬ ਕਾਦੀ ਤੋਂ ਸਪੈਸ਼ਲ ਤੋਂ ਧਾਰੀਵਾਲ ਆ ਜੀ ਪੁੱਜੇ ਜੋ ਕਿ ਆਪਾਂ ਇਹ ਧਰਨਾ ਇੱਥੇ ਧਾਰੀਵਾਲ ਨਹਿਰ ਤੇ ਲਾਇਆ ਇਹ ਸਿਰਫ ਆ ਵੀ ਕੋਈ ਸਮੇਂ ਵਾਸਤੇ ਲਾਇਆ ਸੀਗਾ ਅਗਰ ਸਾਡੀਆਂ ਡਿਮਾਂਡਾਂ ਪੂਰੀਆਂ ਨਹੀਂ ਹੁੰਦੀਆਂ ਇਹ ਡੰਪ ਧਾਰੀਵਾਲ ਤੋਂ ਚੱਕਿਆ ਨਹੀਂ ਜਾਂਦਾ ਤੇ ਇਹ ਇਦਾਂ ਹੀ ਲਗਾਤਾਰ ਜਾਰੀ ਰਹੇਗਾ ਅੱਗੇ ਤਾਂ ਹੀ ਹੁਣ ਸ਼ਹਿਰ ਦੇ ਵਿੱਚ ਕੀਤਾ ਇਹ ਧਰਨਾ ਹੁਣ ਆਪਾਂ ਸ਼ਹਿਰ ਤੋਂ ਬਾਹਰ ਬਾਈਪਾਸ ਤੇ ਜਾਵਾਂਗੇ ਉਹ ਰਸਾਲਾ ਸ਼ਹਿਰ ਨਿਵਾਸੀਆਂ ਨੂੰ ਇਕੱਠੇ ਕਰਕੇ ਨਾਲ ਲੈ ਕੇ ਵੱਡੇ ਲੈਵਲ ਤੇ ਉਹ ਚੀਜ਼ ਆਪਾਂ ਧੰਨਾ ਲਾਵਾਂਗੇ ਤੇ ਜਰੂਰ ਲਗਾ ਡੰਪ ਚੱਕਿਆ ਹੀ ਨਹੀਂ ਜਾਏਗਾ ਕੋਰ ਦਾ ਦੇਖੋ ਅਹੀ ਇੱਕ ਸ਼ਹਿਰ ਵਾਸੀ ਆ ਭਾਰਤੀ ਜਨਤਾ ਪਾਰਟੀ ਦੇ ਨਮਾਇੰਦੇ ਆ ਭਾਰਤੀ ਜਨਤਾ ਪਾਰਟੀ ਦੇ ਵਰਕਰ ਹੋਣ ਦੇ ਨਾਤੇ ਥੋੜੀ ਕਿਤੇ ਅਹੀ ਕੋਈ ਸਟੈਪ ਨਹੀਂ ਚੁੱਕਦੇ ਪਰ ਅਹੀ ਹੋਰ ਸਟੈਪ ਚੁੱਕਨੇ ਆ ਕਿ ਜੋ ਲੋਕਾਂ ਦੀ ਮੰਗ ਹੋਏ ਆ ਲੋਕਾਂ ਦੀ ਇੱਕ ਬਿਲਕੁਲ ਜਾਇਜ਼ ਮੰਗ ਸੀ ਕਿ ਕੋਈ ਵੀ ਉੱਥੇ ਮੌਤ ਹੁੰਦੀ ਆ ਆਂਦੇ ਆ ਲੋਕੀ ਅੱਜ ਤੋਂ ਵੀ 10 ਦਿਨ ਪਹਿਲਾਂ ਜਾਣਾ ਪਿਆ ਉੱਥੇ ਦੋ ਮੌਤਾਂ ਹੋਈਆਂ ਅਹੀਂ ਤੇ ਮੇਰਾ ਖਿਆਲ ਕੋਈ ਬੰਦਾ ਨਹੀਂ ਸੀ ਜਿੰਨੇ ਆਪਣਾ ਨੱਕ ਨਹੀਂ ਫੜੇ ਦਾ ਭਲੇ ਇਹ ਕੋਸਤੇ ਤੇ ਹੀ ਧਾਰੀਵਾਲ ਸ਼ਹਿਰ ਨੂੰ ਸ਼ਮਸ਼ਾਨ ਨੂੰ ਕੋਸਤੇ ਤੇ ਪੇ ਹੀ ਕੀ ਆ ਕੀ ਹੋ ਰਿਹਾ ਵਾ ਇਸ ਕਰਕੇ ਸਾਰੇ ਸ਼ਹਿਰ ਦੀ ਇੱਕ ਗੱਲਬਾਤ ਸੁਣ ਕੇ ਅਹੀ ਆਪਣੇ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਇੱਕ ਸੋਚ ਰੱਖੀ ਹੈ ਕਿ ਇਹਦਾ ਅਹੀ ਰੋਸਟਰ ਨਾ ਕਰਨਾ ਵਾ ਤਾਂ ਕਿ ਪ੍ਰਸ਼ਾਸਨ ਦੀਆਂ ਅੱਖਾਂ ਖੁੱਲਣ ਇਸ ਕਰਕੇ ਅ ਰੋਸਟਰ ਨਾ ਲਗਾਇਆ ਗਿਆ ਵਾ ਤੇ ਮੈਂ ਇੱਕ ਅਪੀਲ ਕਰਨਾ ਵਾ ਜਾਂ ਇੱਕ ਤਸਵੀਰ ਦੀ ਨਾਵਾ ਆਪਣੇ ਕਮੇਟੀ ਨੂੰ ਕਿ ਆ ਜਿਹੜਾ ਡੰਪਾ ਫਟਾਫਟ ਉਠਾਇਆ ਜਾਏ ਨਹੀਂ ਤੇ ਇਸ ਤੋਂ ਜਿਹੜਾ ਅਗਲਾ ਰੋਸ਼ਤਰਨਾਵਾ ਇਸ ਤੋਂ ਵੀ ਜ਼ੋਰਦਾਰ ਹੋਏਗਾ